ਜਿਹੜੇ ਜਿਹੜੇ ਲੋਕ inj chah ਪੀਂਦੇ ਨੇ, ਉਹਨਾਂ ਵਿੱਚੋਂ ਬਹੁਤ ਸਾਰਿਆਂ ਲੋਕਾਂ ਨੂੰ 50 ਤੋਂ ਲੈ ਕੇ 60 ਸਾਲ ਦੀ ਉਮਰ ਦੇ ਵਿੱਚ ਆਪਣੇ ਹਾਰਟ ਦੇ ਲਈ ਜਾਂ ਸਰੀਰ ਨੂੰ ਜਿਉਂਦੇ ਰੱਖਣ ਲਈ ਸਟੈਂਟ ਪਵਾਉਣਾ ਹੀ ਪੈਂਦਾ। ਸਟੈਂਟ ਕਿਉਂ ਪਵਾਉਣਾ ਪੈਂਦਾ ਜਾਂ ਉਹਦਾ ਕੀ ਕਾਰਨ ਆ? ਤੁਸੀਂ ਸਭ ਜਾਣਦੇ ਹੋ ਕਿ ਸਟੈਂਟ ਦਾ ਭਾਵ ਉਹ ਹੁੰਦਾ ਕਿ ਜਦੋਂ ਸਾਡੇ ਹਾਰਟ ਦੀਆਂ ਕੁਝ ਜਿਹੜੀਆਂ ਵੈਸਲਜ਼ ਨੇ, ਨਾਲੀਆਂ ਨੇ, ਉਹ ਜਦੋਂ ਬਲੌਕਿੰਗ ਹੋ ਜਾਂਦੀਆਂ ਨੇ, ਉਹਨਾਂ 'ਚੋਂ ਖੂਨ ਨੂੰ ਅਗਾੜੀ ਚੱਲਦੇ ਰੱਖਣ ਦੇ ਲਈ ਸਟੈਂਟ ਜਿਹੜਾ ਪਵਾਇਆ ਜਾਂਦਾ। ਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਉਹ ਕਾਫੀ ਖਰਚਾ ਵੀ ਪੈ ਜਾਂਦਾ, ਬਹੁਤ ਸਾਰੇ ਲੋਕਾਂ ਦੀ ਪਹੁੰਚ ਤੋਂ ਵੀ ਪਰੇ ਹੋ ਜਾਂਦਾ, ਤੇ ਜੇ ਉਹ ਪਵਾ ਵੀ ਲੈਣ ਤਾਂ ਬਾਰ-ਬਾਰ ਉਹਨਾਂ ਨੂੰ ਉਹ ਪ੍ਰੋਬਲਮ ਰਹਿੰਦੀ ਹੈ। ਉਹ ਕਿਉਂ ਹੁੰਦਾ ਹੈ? ਉਹਦੇ 'ਚ ਚਾਹ ਦੇ ਨਾਲ ਕੀ ਸੰਬੰਧ ਆ? ਪਰ ਕੁਝ ਸੱਜਣ ਤੁਹਾਡੇ ਵਰਗੇ ਦੱਸਦੇ ਨੇ ਕਿ ਚਾਹ ਦੇ ਨਾਲ ਸਟੈਂਟ ਦਾ ਬਹੁਤ ਵੱਡਾ ਸੰਬੰਧ ਆ। ਹੁਣ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕਿ ਚਾਹ ਪੀਣੀ ਇੱਕ ਚੰਗੀ ਗੱਲ ਵੀ ਆ, ਥੋੜ੍ਹੀ ਚਾਹ ਪੀਣੀ ਵੀ ਚਾਹੀਦੀ ਆ, ਲੇਕਿਨ ਚਾਹ ਪੀਣ ਲੱਗਿਆਂ ਜਿਹੜੀ ਗਲਤੀ ਕਰਦੇ ਅਸੀਂ, ਉਹ ਗਲਤੀ ਨਾ ਕਰੀਏ ਤਾਂ ਫਿਰ ਸਟੈਂਟ ਜਿਹੜਾ ਵਾ ਨਹੀਂ ਪਵਾਉਣਾ ਪਵੇਗਾ, ਫਿਰ ਚਾਹ ਵੀ ਜਿਹੜੀ ਆ ਬਹੁਤਾ ਨੁਕਸਾਨ ਨਹੀਂ ਕਰੇਗੀ। ਉਹ ਕਿਹੜੀ ਗਲਤੀ ਆ ਜਿਹੜੇ ਬਹੁਤ ਸਾਰੇ ਲੋਕ ਕਰਦੇ ਨੇ? ਸਭ ਤੋਂ ਪਹਿਲਾਂ ਵੇਖੋ, ਜਦੋਂ ਵੀ ਚਾਹ ਪੀਣੀ ਹੁੰਦੀ ਹੈ, ਚਾਹ ਪੀਣ ਤੋਂ ਪਹਿਲਾਂ ਉਹਨੂੰ ਬਣਾਇਆ ਜਾਂਦਾ, ਫਿਰ ਹੀ ਅਸੀਂ ਚਾਹ ਪੀਵਾਂਗੇ। ਇਹ ਤੁਹਾਡੇ ਵਰਗੇ ਸੱਜਣ ਤੇ ਕੀ ਸਾਰੇ ਹੀ ਜਾਣਦੇ ਨੇ। ਹੁਣ ਜਦੋਂ ਚਾਹ ਬਣਾਈ ਜਾਂਦੀ ਹੈ ਤੇ ਸਭ ਤੋਂ ਪਹਿਲਾਂ ਬਣਾਉਣ ਤੋਂ ਜਦੋਂ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਹਮੇਸ਼ਾ ਬਹੁਤ ਸਾਰੇ ਲੋਕ ਅਲੂਮੀਨੀਅਮ ਦੇ ਭਾਂਡੇ ਤੋਂ ਸ਼ੁਰੂ ਕਰਦੇ ਨੇ। ਅਲੂਮੀਨੀਅਮ ਦਾ ਬਰਤਨ ਜਿਹੜਾ ਉਹ ਘਸਦਾ ਆ ਤੇ ਉਹ ਜਦੋਂ ਘਸ ਕੇ ਉਹਦੇ ਨਿੱਕੇ ਨਿੱਕੇ ਦਾਣੇ ਚਾਹ ਦੇ ਨਾਲ ਮਿਕਸ ਹੋ ਕੇ ਰਲ ਜਾਂਦੇ ਨੇ ਤੇ ਉਹ ਸਾਡੇ ਸਰੀਰ ਤੱਕ ਜਾਂਦੇ ਨੇ। ਗਲਤੀ ਨੰਬਰ 1। ਨੰਬਰ 2 ਗਲਤੀ ਤਾਂ ਸਾਡੇ ਵਿੱਚੋਂ ਕੀ ਕਰਦੇ ਨੇ ਕਿ ਬਹੁਤ ਸਾਰੇ ਲੋਕ ਜਦੋਂ ਚਾਹ ਨੂੰ ਪੁਣਦੇ ਨੇ ਤੇ ਚਾਹ ਨੂੰ ਪੁਣਨ ਦੇ ਸਮੇਂ ਕਿਹੜੀ ਪੋਣੀ ਵਰਤਦੇ ਨੇ? ਪਲਾਸਟਿਕ ਦੀ ਪੋਣੀ ਵਰਤਦੇ ਨੇ। ਜਦੋਂ ਪਲਾਸਟਿਕ ਦੀ ਪੋਣੀ ਵਰਤੀ ਜਾਂਦੀ ਆ ਤੇ ਉਹਦੀ ਪਲਾਸਟਿਕ ਘੁਲ ਕੇ ਉਹ ਜਿਹੜੀ ਆ ਚਾਹ ਦੇ ਰਾਹੀਂ ਉਹ ਸਾਡੇ ਸਰੀਰ 'ਚ ਜਾਂਦੀ ਆ। ਤੀਜੀ ਗਲਤੀ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਕੀ ਕਰਦੇ ਨੇ ਕਿ ਬਹੁਤੇ ਲੋਕ ਜਿਹੜੇ ਚਾਹ ਨੇ ਉਹ ਕੀ ਕਰਦੇ ਨੇ ਕਿ ਪਲਾਸਟਿਕ ਦੇ ਕੱਪਾਂ 'ਚ ਹੀ ਪੀਣਾ ਪਸੰਦ ਕਰਦੇ ਨੇ, ਜਾਂ ਪਲਾਸਟਿਕ ਦੇ ਕੱਪ ਤੋਂ, ਜਾਂ ਅੱਜ ਕੱਲ੍ਹ ਤਾਂ ਉਹ ਜਿਹਨੂੰ ਆਪਾਂ ਕਹਿੰਦੇ ਨੇ ਫੋਮ ਦੇ ਕੱਪ ਜਿਹੇ ਵੀ ਬਹੁਤ ਸਾਰੇ ਮਿਲ ਜਾਂਦੇ ਨੇ, ਛੋਟੇ ਛੋਟੇ ਕਈ ਤਰ੍ਹਾਂ ਦੇ ਕੱਪ ਮਿਲ ਜਾਂਦੇ ਨੇ ਜਿਹ 'ਚ ਲੋਕੀ ਜੂਸ ਪੀਂਦੇ ਨੇ, ਲੋਕੀ ਤਾਂ ਉਹ 'ਚ ਵੀ ਚਾਹ ਪੀ ਜਾਂਦੇ ਨੇ। ਕਹਿਣ ਤੋਂ ਭਾਵ ਕਿ ਜਦੋਂ ਅਸੀਂ inj ਚਾਹ ਪੀਂਦੇ ਹਾਂ, ਉਹ ਬਹੁਤ ਸਾਰੇ ਤੱਤ ਪਲਾਸਟਿਕ ਦੇ ਘੁਲ ਕੇ ਚਾਹ ਰਾਹੀਂ ਸਾਡੇ ਹਾਰਟ ਤੱਕ ਜਾਂਦੇ ਨੇ, ਯਾਨੀ ਕਿ ਸਾਡੇ ਪੇਟ 'ਚ ਜਾਂਦੇ ਨੇ, ਪੇਟ ਤੋਂ ਸਾਡੀਆਂ ਕਿਡਨੀਆਂ 'ਚ ਜਾਂਦੇ ਨੇ, ਕਿਡਨੀਆਂ ਤੋਂ ਦਿਲ 'ਚ ਨੂੰ ਗੁਰਦੇ ਤੱਕ ਪਹੁੰਚਦੇ ਨੇ, ਗੁਰਦਿਆਂ ਤੋਂ ਹਾਰਟ ਤੱਕ ਜਾਂਦੇ ਨੇ। ਤੇ ਉਹ ਨਿੱਕੇ ਨਿੱਕੇ ਦਾਣੇ ਜਿਹੜੇ ਨੇ, ਕਿਉਂਕਿ ਵੈਸਲਸ ਤੁਸੀਂ ਸਭ ਜਾਣਦੇ ਹੋ ਕਿ ਵਾਲਾਂ ਤੋਂ ਵੀ ਬਰੀਕ ਹੁੰਦੀਆਂ ਨੇ ਕਈ, ਤੇ ਜਦੋਂ ਫਿਰ ਉਹਨਾਂ ਦੇ ਵਿੱਚ ਇੱਕ ਛੋਟਾ ਜਿਹਾ ਤਿਣਕਾ ਫਸ ਜਾਂਦਾ ਤਾਂ ਫਿਰ ਸਾਡੀ ਹਾਰਟ ਦੀਆਂ ਨਾਲੀਆਂ ਬਲੌਕ ਹੋ ਜਾਂਦੀਆਂ। ਡਾਕਟਰ ਕਹਿੰਦੇ ਬਲੌਕਿੰਗ ਹੋ ਗਈ। ਕਹਿਣ ਤੋਂ ਭਾਵ ਕਿ ਫਿਰ ਉੱਧਰਲਾ ਸਾਡਾ ਪਾਸਾ ਵੀ ਮਾਰਿਆ ਜਾਂਦਾ ਜਿਹਦੇ ਨਾਲ ਸਾਨੂੰ ਜਿਹੜਾ ਵਾ ਹਾਰਟ ਅਟੈਕ ਹੋਣ ਦੇ ਬਹੁਤ ਸਾਰੇ ਚਾਂਸਸ ਹੋ ਜਾਂਦੇ ਨੇ। ਫਿਰ ਤਾਂ ਕੁਝ ਲੋਕ ਤਾਂ ਫਿਰ ਸਟੈਂਟ ਪਵਾ ਲੈਣਗੇ ਡਾਕਟਰ ਮੈਡੀਕਲ ਲਾਈਨ ਦੇ ਮੁਤਾਬਕ, ਤਾਂ ਕਿ ਉਸ ਸਟੈਂਟ ਤੋਂ ਭਾਵ ਕੋਈ ਸਪਰਿੰਗ ਜਾਂ ਕੁਛ ਅਜਿਹਾ ਜਿਹੜਾ ਉਸ ਪਾਈਪ ਨੂੰ ਖੋਲ੍ਹ ਕੇ ਰੱਖਦਾ ਤੇ ਬਲੱਡ ਸਰਕੂਲੇਸ਼ਨ ਬਣੀ ਰਵੇ। ਤੇ ਜੇ ਅਸੀਂ ਇਹ ਕੰਮ ਨਾ ਕਰੀਏ, ਅਸੀਂ ਚਾਹ ਜ਼ਰੂਰ ਪੀਏ, ਲੇਕਿਨ ਬਣਾਉਣ ਲਈ ਵੀ ਸਾਡੇ ਕੋਲ ਚੰਗੇ ਬਰਤਨ ਹੋਣੇ ਚਾਹੀਦੇ ਨੇ ਸਟੀਲ ਦੇ। ਚਾਹ ਪਾਉਣ ਦੇ ਲਈ ਸਾਡੇ ਕੋਲ ਲੋਹੇ ਦੀ ਚਾਹ ਪੂਣ ਨਹੀਂ ਹੋਣੀ ਚਾਹੀਦੀ। ਚਾਹ ਪੀਣ ਲਈ ਸਾਡੇ ਕੋਲ ਚੰਗੇ ਗਲਾਸ ਹੋਣੇ ਚਾਹੀਦੇ ਸਟੀਲ ਦੇ, ਤਾਂ ਕਿ ਅਸੀਂ ਉਹ ਚਾਹ ਨੂੰ ਬੜੇ ਆਰਾਮ ਨਾਲ ਪੀ ਸਕੀਏ। ਇੰਜ ਦੀਆਂ ਕੁਝ ਵੀਡੀਓਜ਼ ਇਹਨਾਂ ਦੇ ਸਾਰਿਆਂ ਦੇ ਬੜੇ ਹੀ ਬਰੀਕੀ ਦੇ ਨਾਲ ਕਿ ਸਾਨੂੰ ਚਾਹ ਪਾਉਣੀ ਕਿਉਂ ਸਾਡੀ ਪਿਘਲਦੀ ਆ, ਚਾਹ ਦੇ ਸਮੇਂ ਅਲਮੀਨੀਅਮ ਦੇ ਬਰਤਨ ਨਾਲ ਸਾਨੂੰ ਕਿਵੇਂ ਨੁਕਸਾਨ ਹੁੰਦਾ ਆ, ਜਾਂ ਪਲਾਸਟਿਕ ਦੇ ਕੱਪਾਂ ਨਾਲ ਸਾਡੀ ਬਾਡੀ ਨੂੰ ਕਿਹੜੇ-ਕਿਹੜੇ ਹੋਰ ਨੁਕਸਾਨ ਹੁੰਦੇ ਨੇ, ਉਹਦੀਆਂ ਕੁਝ ਵੀਡੀਓ ਤੁਹਾਡੇ ਆਪਣੇ ਇਸ ਚੈਨਲ ਤੇ ਲੋਡ ਨੇ, ਜਿਹਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਬੜੇ ਮਿੱਠੇ ਮਿੱਠੇ ਕਮੈਂਟਸ ਦਿੱਤੇ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਆਸ ਕਰਦਾ ਕਿ ਮੇਰੇ ਸੱਜਣ ਹਰੇਕ ਗੱਲ ਦਾ ਆਪਣੀ ਸਿਹਤ ਦੇ ਪ੍ਰਤੀ ਸੁਚੇਤ ਰਹਿਣ। ਤੁਹਾਡੀ ਸਿਹਤ ਚੰਗੀ ਹੋਏਗੀ ਤਾਂ ਕੁਦਰਤੀ ਗੱਲ ਹੈ, ਸਾਡਾ ਸਮਾਜ ਵੀ ਸੋਹਣਾ ਰਹੇਗਾ। ਔਰ ਰਲ ਮਿਲ ਕੇ ਆਪਾਂ ਇੱਕ ਦੂਜੇ ਨੂੰ ਠੀਕ ਕਰਨ ਦੀ ਕੋਸ਼ਿਸ਼ ਪਾਈਏ। ਇੰਜ ਦੇ ਵਿਚਾਰ ਤੁਹਾਡੇ ਆਪਣੇ YouTube channel principal Bachittar Singh Tarsikka ਤੇ ਅਪਲੋਡ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka.